ਸਾਡੇ ਅਸੀਂ ਬਠਿੰਡਾ ਸ਼ਹਿਰ ਦੇ ਵਿੱਚ ਮੁਹਿੰਮ ਚਲਾਈ ਹੋਈ ਹੈ। ਉਸ ਦੇ ਵਿੱਚ ਸਾਡੇ S P city, D S P city one, S H O Canal ਇਹ ਕਾਫੀ ਦਿਨ ਤੋਂ ਲੱਗੇ ਹੋਏ ਸੀ। ਅ, ਕਲੋਨੀਆਂ ਦੇ ਵਿੱਚ ਜਾ ਕੇ, ਮੁਹੱਲਿਆਂ ਦੇ ਵਿੱਚ ਜਾ ਕੇ ਨਸ਼ਾ ਤਸਕਰਾਂ ਬਾਰੇ ਅਸੀਂ ਪਤਾ ਕਰ ਰਹੇ ਹਾਂ, ਰੈਗੂਲਰ ਮੀਟਿੰਗ ਕਰ ਰਹੇ ਹਾਂ। ਤੇ ਇਸੇ ਦੌਰਾਨ ਸਾਨੂੰ ਇਨਫੋਰਮੇਸ਼ਨ ਇੱਕ ਮਿਲੀ ਸੀਗੀ ਕਿ ਇੱਕ ਵਿਅਕਤੀ ਜਿਹਦਾ ਨਾਮ ਤਰਸੇਮ ਸਿੰਘ ਉਰਫ ਸੋਮਾ ਹੈਗਾ, ਜੋ ਕਿ ਬਠਿੰਡੇ ਦਾ ਰਹਿਣ ਵਾਲਾ ਹੈਗਾ, ਇਹ ਜਿਹੜਾ ਹੈਗਾ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਲਾ ਕੇ ਉਹਦੀ ਜਿਹੜੀ ਹੈਗੀ ਹੈ ਛੋਟੀ ਛੋਟੀ ਕੁਆਂਟੀਟੀ ਦੇ ਵਿੱਚ ਉਹਨੂੰ ਗਾਂਹ ਵੇਚਦਾ ਹੈ। ਤੇ ਇੱਕ ਇਹਦਾ ਰਿਸ਼ਤੇਦਾਰ ਕਰਨਪ੍ਰੀਤ ਸਿੰਘ ਹੈਗਾ, ਜੋ ਕਿ ਪਿੰਡ ਕਾਠਗੜ੍ਹ ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈਗਾ, ਜੋ ਕਿ ਸਪਲਾਈ ਦੇ ਵਿੱਚ ਇਹਦੀ ਮਦਦ ਕਰਦਾ ਹੈ। ਤੇ ਜਦੋਂ ਅਸੀਂ ਇਹਨਾਂ ਦੇ ਪਿੱਛੇ ਕਈ ਦਿਨਾਂ ਦੇ ਪਏ ਸੀਗੇ, ਫਾਈਨਲੀ ਸਾਡੀ ਟੀਮ ਨੂੰ ਸਫਲਤਾ ਮਿਲੀ ਤੇ ਇਹਨਾਂ ਤੋਂ ਜਿਹੜਾ ਹੈਗਾ ਅਸੀਂ ਇੱਕ ਕਿਲੋ ਪੰਜ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਕੀਤਾ ਗਿਆ ਹੈ ਤੇ ਦੋ ਕਾਰਾਂ ਬਰਾਮਦ ਕੀਤੀਆਂ ਗਈਆਂ। ਜਦੋਂ ਇਹਨਾਂ ਨੂੰ ਅ, ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਜਿਹੜੀ ਪੁੱਛਗਿੱਛ ਦੌਰਾਨ ਤਰਸੇਮ ਸਿੰਘ ਜਿਹੜਾ ਹੈਗਾ, ਇਹਨੇ ਇਹ ਵੀ ਦੱਸਿਆ ਕਿ ਇਹਦਾ ਇਹਨਾਂ ਦਾ ਜਿਹੜਾ ਹੈਗਾ ਹੀਰੋਇਨ ਦਾ ਸੋਰਸ ਹੈ, ਉਹ ਗਣੇਸ਼ ਸਿੰਘ ਉਰਫ ਗੇਸ਼ੂ ਹੈਗਾ, ਜੋ ਕਿ ਕਾਠਗੜ੍ਹ ਜ਼ਿਲ੍ਹੇ ਫਾਜ਼ਿਲਕਾ ਦਾ ਰਹਿਣ ਵਾਲਾ ਹੈਗਾ। ਅ, ਇਹ ਜਿਹੜਾ ਹੈਗਾ ਗਣੇਸ਼ ਸਿੰਘ, ਇਹ ਪੁਰਾਣਾ ਕਾਫੀ ਡਰੱਗ ਤਸਕਰ ਕਾਫੀ ਸਮਾਂ ਤੋਂ ਕਰ ਰਿਹਾ ਹੈ। ਇਹਦੇ ਖਿਲਾਫ ਹੁਣ ਤੱਕ ਦੀ ਜਿਹੜੀ ਤਫਤੀਸ਼ ਹੋਈ ਹੈ, ਉਹਦੇ ਵਿੱਚ ਪੰਜ ਮੁਕੱਦਮੇ ਐਨਡੀਪੀਐਸ ਐਕਟ ਦੇ ਸਾਡੇ ਸਾਹਮਣੇ ਆਏ ਹੈ। ਤਿੰਨ ਮੁਕੱਦਮੇ ਐਨਡੀਪੀਐਸ ਐਕਟ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਦਰਜ ਹੈਗੇ ਤੇ ਦੋ ਮੁਕੱਦਮੇ ਜਿਹੜੇ ਆ ਮੁਕਤਸਰ ਸਾਹਿਬ ਦੇ ਵਿੱਚ ਦਰਜ ਹੈਗੇ। ਜਿਹੜੇ ਦੋਸ਼ੀ ਦੋ ਹੈਗੇ, ਤਰਸੇਮ ਸਿੰਘ ਅਤੇ ਕਰਨਪ੍ਰੀਤ ਸਿੰਘ, ਇਹਨਾਂ ਦੇ ਖਿਲਾਫ ਹਲੇ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ, ਲੇਕਿਨ ਸਾਡੀ ਤਫਤੀਸ਼ ਜਾਰੀ ਹੈ।
ਇਸ ਪੂਰੇ ਮੈਟਰ ਦੇ ਵਿੱਚ ਲੇਡੀ ਸੋਨਾ ਨਾਮ ਦੀ ਇਨਵੋਲਵ ਹੈ ਤੇ ਨਾਲ ਕੋਈ ਜਿਹਨੂੰ ਹਿਰਾਸਤ 'ਚ ਲਿਆ ਗਿਆ ਸੀਗਾ?
ਉਹ ਜੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੇਖਾਂਗੇ ਹੋਰ ਕਿਹਦੀ ਕਿਹਦੀ ਇਨਵੋਲਵਮੈਂਟ ਹੈਗੀ।
ਸਰ, ਇਹ ਡਰੋਨ ਦੇ ਜ਼ਰੀਏ ਆਏ ਸੀ ਸਾਰੀ ਕੇਸ ਜੋ ਹੈ?
ਅ, ਦੇਖੋ ਜੀ, ਬੈਕਵਰਡ ਲਿੰਕੇਜ ਅਸੀਂ ਟਰੇਸ ਕਰ ਰਹੇ ਹਾਂ। ਜਿਵੇਂ ਪਹਿਲਾਂ ਇੱਕ ਵਿਅਕਤੀ ਫੜਿਆ, ਉਹਨਾਂ ਤੋਂ ਬੈਕਵਰਡ ਲਿੰਕੇਜ ਕਰਕੇ ਅਸੀਂ ਫਾਜ਼ਿਲਕਾ ਜ਼ਿਲ੍ਹੇ ਤੱਕ ਪਹੁੰਚ ਗਏ। ਉਹ ਤੋਂ ਗਾਂਹ ਇਹਦਾ ਜਿਹੜਾ ਸੋਰਸ ਹੈਗਾ, ਉਹ ਤੱਕ ਵੀ ਅਸੀਂ ਪਹੁੰਚੇ।
ਸਰ, ਇਹ ਸਪਲਾਈ ਕਿੱਥੇ ਹੋਣਾ ਸੀ ਜੀ? ਪਤਾ ਲੱਗਾ ਵੀ ਐਡੀ ਵੱਡੀ ਮਾਤਰਾ ਦੇ ਵਿੱਚ ਜਿਸ ਤਰ੍ਹਾਂ ਹੈਰੋਇਨ ਆਈ ਹੈ, ਤਾਂ ਆਖਰ ਇਹ ਸਪਲਾਈ ਕਿੱਥੇ ਹੋਣੀ?
ਉਹ ਜੀ ਜਿਹੜੇ ਦੋਸ਼ੀ ਫੜੇ, ਉਹਨਾਂ ਤੋਂ ਜਿਹੜੀ ਆਪਾਂ ਪੁੱਛਗਿੱਛ ਕਰਾਂਗੇ, ਉਸ ਦੌਰਾਨ ਇਹ ਗੱਲ ਸਾਹਮਣੇ ਆਏਗੀ।
ਹੁਣ ਤੱਕ ਤੁਹਾਡੇ ਸਾਹਮਣੇ ਕੀ ਹੈ?
ਇਹਦੀ ਜਿਹੜੀ ਅ, ਸਾਨੂੰ ਜਿਹੜਾ ਹੁਣ ਤੱਕ ਇਹ ਲੱਗਿਆ ਹੈ ਕਿ ਕਿਉਂਕਿ ਇਹ ਬਠਿੰਡਾ ਸ਼ਹਿਰ ਦੇ ਵਿੱਚ ਆਪਣੇ ਰਿਸ਼ਤੇਦਾਰ ਤੋਂ ਲੈ ਕੇ ਆਇਆ ਹੈ, ਹੋ ਸਕਦਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਵੀ ਇਹ ਸਪਲਾਈ ਵੱਖ-ਵੱਖ ਬੰਦਿਆਂ ਨੂੰ ਕਰਦਾ ਹੋਵੇ। ਇਸੇ ਲਈ ਜਿਹੜਾ ਸਾਡਾ ਉਪਰਾਲਾ ਇਹ ਹੁੰਦਾ ਹੈ ਕਿ ਅਸੀਂ ਜਦੋਂ ਵੀ ਕਿਸੇ ਅਕਿਊਜ਼ ਨੂੰ ਫੜਦੇ ਹਾਂ ਐਨਡੀਪੀਐਸ ਦੇ, ਉਹਦੀ ਫਾਰਵਰਡ ਲਿੰਕੇਜ ਵੀ ਦੇਖੀਏ, ਯਾਨੀ ਕਿ ਗਾਂਹ ਕਿਹਨੂੰ ਵੇਚਣਾ ਚਾਹੁੰਦਾ ਸੀ, ਬੈਕਵਰਡ ਲਿੰਕੇਜ ਵੀ ਦੇਖੀਏ ਕਿ ਇਹਦਾ ਸੋਰਸ ਕੀ ਸੀ।
ਇਸ ਤੋਂ ਪਹਿਲਾਂ ਕਿੰਨੀ ਕੁ ਲੈ ਕੇ ਆਇਆ ਜੀ? ਇਹ ਵੀ
ਉਹ ਜੀ ਪੁੱਛਗਿੱਛ ਦੌਰਾਨ ਸਾਹਮਣੇ ਆਇਆ।
ਸਰ, ਇਹਦੀ ਕੀਮਤ ਜੇ ਆਪਾਂ ਗੱਲ ਕਰੀਏ ਤੇ ਫਰੈਸ਼ ਕੀਮਤ ਕਿੰਨੀ ਹੈ?
ਕੀਮਤ ਤੇ ਅਸੀਂ ਕੋਈ ਕਮੈਂਟ ਨਹੀਂ ਕਰ ਸਕਦੇ।
ਸਰ, ਇਹ ਕੋਈ ਅਹ, ਮਤਲਬ ਪੜ੍ਹਿਆ ਲਿਖਿਆ ਨੌਜਵਾਨ ਹੈ?
ਜਾਂ ਕੋਈ ਵੈਸੇ ਹੀ ਜਿਹੜਾ ਸ਼ੌਕ ਦੇ ਤੌਰ ਤੇ ਕਰਦਾ ਜਾਂ ਪੈਸੇ ਦੇ ਲਾਲਚ ਦੇ ਤੌਰ ਤੇ ਕਰਦਾ?
ਨਹੀਂ, ਸ਼ੌਕ ਤਾਂ ਦੇਖੋ ਜੀ, ਕੋਈ ਨਸ਼ੇ ਦੀ ਤਸਕਰੀ ਕੋਈ ਸ਼ੌਕ ਨਹੀਂ ਹੋ ਸਕਦਾ ਕਿਸੇ ਦਾ। ਇਹ ਅਪਰਾਧ ਹੈ ਤੇ ਭਾਵੇਂ ਪੜ੍ਹਿਆ ਲਿਖਿਆ ਹੋਵੇ, ਭਾਵੇਂ ਨਾ ਹੋਵੇ, ਹਰੇਕ ਵਿਅਕਤੀ ਨੂੰ ਇਸ ਤੋਂ ਬਚਣਾ ਚਾਹੀਦਾ ਹੈ। ਇਹ ਨਸ਼ੇ ਨਸ਼ਿਆਂ ਦਾ ਜਿਹੜੀ ਲਤ ਹੈਗੀ, ਸਮਾਜ ਨੂੰ ਖਰਾਬ ਕਰ ਰਹੀ ਹੈ ਤੇ ਸਾਡਾ ਐਕਸ਼ਨ ਇਸੇ ਤਰੀਕੇ ਨਾਲ ਜਾਰੀ ਰਹੇਗਾ।
ਸਰ, ਇਹ ਬੇਸਿਕ ਕੰਮ ਕੀ ਕਰਦੇ ਸੀ?
ਇਹਨਾਂ ਦੀ ਜਿਹੜੀ ਡਿਟੇਲ ਹੈਗੀ, ਪ੍ਰੈਸ ਨੋਟ 'ਚ ਤੁਹਾਨੂੰ ਦੇ ਦਾਂਗੇ ਜੀ।
ਗ੍ਰਿਫਤਾਰ ਕਿੰਨੇ ਬੰਦੇ ਕੀਤੇ ਗਏ ਸੀ?
ਜੀ, ਹੁਣ ਤੱਕ ਇਹ ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਗਏ ਤੇ ਬਾਕੀ ਜਦੋਂ ਤਫਤੀਸ਼ ਗਾਂਹ ਚੱਲੇਗੀ, ਹੋ ਸਕਦਾ ਹੋਰ ਵੀ ਗ੍ਰਿਫਤਾਰੀਆਂ।
ਇਹਦਾ ਜਿਹੜਾ ਤਸਕਰ ਹੈ ਤਰਸੇਮ ਸਿੰਘ, ਉਹ ਬੀੜ ਤਲਾਬ ਨਾਲ ਲਿੰਕ ਆਇਆ ਸਾਹਮਣੇ ਕਿ ਵੱਡੀ ਮਾਤਰਾ ਦੇ ਵਿੱਚ ਸਪਲਾਈ ਕਰਦਾ ਸੀ?
ਇਸੀ ਏਰੀਆ 'ਚੋਂ ਜਦੋਂ ਜਦੋਂ ਸਾਡੇ ਆਫੀਸਰ ਕਈ ਦਿਨਾਂ ਤੋਂ ਬੀੜ ਤਲਾਬ, ਜਿਹੜੇ ਵੀ ਆਪਣੇ ਪ੍ਰਭਾਵਿਤ, ਨਸ਼ਾ ਪ੍ਰਭਾਵਿਤ ਜਿਹੜੇ ਖੇਤਰ ਹੈਗੇ ਬਠਿੰਡੇ ਸ਼ਹਿਰ ਦੇ, ਔਰ ਜਿਨ੍ਹਾਂ ਵਿੱਚ ਬੀੜ ਤਲਾਬ ਦਾ ਵੀ ਨਾਂ ਆਉਂਦਾ ਰਿਹਾ, ਇਹਨਾਂ ਏਰੀਆ ਦੇ ਵਿੱਚ ਸਾਡੇ ਅਫਸਰ ਜਾਂਦੇ ਰਹੇ ਹੈ, ਸਿਵਲ ਦੇ ਵਿੱਚ ਵੀ ਜਾਂਦੇ ਰਹੇ ਹੈ, ਸਾਡੀ ਪੀਸੀਆਰ ਦੀ ਟੀਮਾਂ, ਡੀਐਸਪੀ ਵਨ ਤੇ ਸਾਰੇ ਜਾ ਕੇ, ਅਸੀਂ ਖੁਦ ਵੀ ਉੱਥੇ, ਤੁਸੀਂ ਪਿੱਛੇ ਤੱਕ ਸਾਡੇ ਨਾਲ ਗਏ ਹੋ ਤੁਸੀਂ, ਅਸੀਂ ਉੱਥੇ ਆਪਰੇਸ਼ਨ ਵਗੈਰਾ ਵੀ ਕੀਤੇ ਹੈ ਤੇ ਇਹ ਜ਼ਰੂਰ ਇਹਦੇ ਵਿੱਚ ਇਨਫੋਰਮੇਸ਼ਨ ਜਿਹੜੀ ਹੈਗੀ ਇਹਨਾਂ ਏਰੀਆਜ਼ ਤੋਂ ਵੀ ਸਾਡੇ ਕੋਲ ਆਈ ਸੀ।
ਸਰ, ਤੁਸੀਂ ਕਹਿੰਦੇ ਫਾਜ਼ਿਲਕਾ ਦੇ ਨਾਲ ਜੁੜਾ ਹੈ ਕਿ ਫਾਜ਼ਿਲਕਾ ਹੈਗਾ ਜੀ, ਪਾਕਿਸਤਾਨ ਤੋਂ ਕੰਮ ਜਿਹੜਾ ਨਸ਼ਾ ਆਉਂਦਾ ਹੈ, ਉਹਨਾਂ ਦਾ ਵੀ ਹਜੇ ਕੁਛ ਨਹੀਂ ਪਿਆ ਸਾਹਮਣੇ।
ਉਹ ਜੀ ਡਿਊਰਿੰਗ ਤਫਤੀਸ਼ ਅਸੀਂ ਦੇਖਾਂਗੇ ਕਿ ਇਹਦਾ ਐਕਚੁਅਲ ਸੋਰਸ ਕੀ ਬਣਦਾ।
ਸਰ, ਕੋਈ ਪ੍ਰਾਪਰਟੀ ਆਈ ਹੈ ਨਹੀਂ ਪ੍ਰਾਪਰਟੀ ਬਣਾਈ ਪਹਿਲਾਂ ਵੀ?
ਹਾਂਜੀ, ਇੱਕ ਇੱਕ ਸਾਡਾ ਇੱਕ ਅਹਿਮ ਉਪਰਾਲਾ ਇਹ ਹੁੰਦਾ ਹੈ ਕਿ ਜਿਹੜਾ ਵੀ ਅਠਾਹਠ ਐਫ ਜਿਹੜਾ ਐਨਡੀਪੀਐਸ ਐਕਟ ਦਾ ਹੈਗਾ, ਉਹਦੇ ਵਿੱਚ ਪ੍ਰਾਪਰਟੀ ਜਿਹੜੀ ਅਕਿਊਜ਼ਡ ਦੀ ਫਰੀਜ਼ ਕੀਤੀ ਜਾਵੇ। ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਬਠਿੰਡਾ ਜ਼ਿਲ੍ਹੇ ਨੇ ਪਿਛਲੇ ਸਮੇਂ ਦੇ ਵਿੱਚ ਮੈਕਸਿਮਮ ਪ੍ਰਾਪਰਟੀ ਫੋਰਫੀਚਰ ਦੇ ਵਿੱਚ ਆਪਣਾ ਨਾਂ ਰਿਹਾ ਹੈ ਤੇ ਇਸ ਕੇਸ ਦੇ ਵਿੱਚ ਵੀ ਜ਼ਰੂਰ ਕਰਾਂਗੇ।
ਸਰ, ਇਹਨਾਂ ਦਾ ਬਠਿੰਡੇ ਵਾਲੇ ਦਾ ਫਾਜ਼ਿਲਕਾ ਨਾਲ ਕਿਵੇਂ ਲਿੰਕ ਜੁੜਿਆ?
ਦੇਖੋ ਜੀ, ਤਸਕਰਾਂ ਦਾ ਨੈਟਵਰਕ ਜਿਹੜਾ ਹੁੰਦਾ ਹੈ, ਉਹ ਪੈਨ ਸਟੇਟ ਹੁੰਦਾ, ਕਈ ਵਾਰ ਪੈਨ ਨੇਸ਼ਨ ਤੇ ਕਈ ਵਾਰ ਇੰਟਰਨੈਸ਼ਨਲ ਵੀ ਹੁੰਦਾ। ਉਹ ਜਿੱਦਾਂ ਜਿੱਦਾਂ ਪਰਤ ਤੋਂ ਪਰਤ ਅਸੀਂ ਫਰੋਲਾਂਗੇ ਤਾਂ ਸਾਨੂੰ ਪਤਾ ਰਹੇਗਾ ਕੀ ਹੈਗਾ।
ਜਿਹੜਾ ਕਰਨਵੀਰ ਹੈ ਜੀ ਤਰਸੇਮ ਦੇ ਨਾਲ, ਇਹਦਾ ਭਾਂਜਾ ਹੈ ਕੋਈ ਦੋਸਤ ਹੈ?
ਰਿਸ਼ਤੇਦਾਰੀਆਂ ਜਿਹੜੀ ਹੈਗੀ ਹੈ, ਇਹ ਰਿਸ਼ਤੇਦਾਰੀ ਆਪਸ 'ਚ ਕੀ ਹੈਗੀ ਹੈ, ਇਹਨਾਂ ਦੇ ਇਕਨੋਮਿਕ ਲਿੰਕਸ ਕੀ ਹੈਗੇ, ਇਹਨਾਂ ਦੇ ਫਾਈਨੈਂਸ਼ੀਅਲ ਨੈਟਵਰਕ ਕਿਹੜੇ ਹੈਗੇ, ਉਹ ਸਾਰਾ ਅਸੀਂ ਐਕਸਪਲੋਰ ਕਰ ਰਹੇ ਹਾਂ।
ਸਰ, ਜਿਹੜਾ ਸਮਾਨ ਲਿਆ ਗਿਆ?
ਉਹ ਫਾਰਮਲ ਪ੍ਰੋਸੈਸ ਜੋ ਵੀ ਉਹ ਪੂਰਾ ਹੋ ਜਾਏ।